ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 422 23। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਤੀਜਾ, ਅਸ਼ਟਪਦੀਆਂ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਸਤ ਵੇਦ ਸਿਮਰਤ ਸਰ ਤੇਰਾ, ਸੁਰਸਰੀ ਚਰਨ ਸਮਾਣੀ। ਸ਼ਾਖਾ ਤੀਨ ਮੂਲ ਮਤ ਰਾਵੈ, ਤੂੰ ਤਾਂ ਸਰਬ ਵਿਡਾਣੀ। ਤਾਂ ਕੇ ਚਰਨ ਜਪੈ ਜਨ ਨਾਨਕ, ਬੋਲੇ ਅੰਮ੍ਰਿਤ ਬਾਣੀ। ਰਹਾਉ। ਲੜੀਵਾਰ ਸ਼ਬਦ ਵਿਚਾਰ। ਹੁਣ ਤੱਕ ਧੰਨ ਗੁਰੂ ਨਾਨਕ ਪਾਤਸ਼ਾਹ ਦੇ 22 ਅਸ਼ਟਪਦੀਆਂ ਸੰਪੂਰਨ ਹੋਈਆਂ। ਤੀਜੇ ਪਾਤਸ਼ਾਹ ਬਾਬਾ ਅਮਰਦਾਸ ਜੀ ਮਹਾਰਾਜ ਆਰੰਭ ਕਰਦੇ ਨੇ ਆਸਾ ਰਾਗ ਵਿੱਚ ਅਸ਼ਟਪਦੀਆਂ ਦੂਜੇ ਘਰ ਵਿੱਚ ਗਾਉਣ ਦੀ ਤਕੀਦ ਕਰਦੇ ਨੇ ਮਹਾਰਾਜ, ਤੇ ਆਰੰਭਤਾ ਕਰਦੇ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਇੱਕ ਰਸ ਹੈ, ਸਰਵ ਵਿਆਪਕ ਹੈ, ਸਤਿਗੁਰੂ ਦੀ ਕਿਰਪਾ ਦੁਆਰਾ ਉਹਦੀ ਬਖਸ਼ਿਸ਼ ਹੁੰਦੀ। ਸਾਸਤ ਬੇਦ ਸਿਮਰਤ ਸਰ ਤੇਰਾ, ਸਰਸਰੀ ਚਰਨ ਸਮਾਣੀ। ਸੱਚੇ ਪਾਤਸ਼ਾਹ ਮਹਾਰਾਜ ਨਾਮ ਦੀ ਮਹਿਮਾ ਕਰਦੇ ਨੇ। ਸਿਮਰਤ ਸਾਸਤ ਵੇਦ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਚਾਰ ਵੇਦ ਨੇ, 6 ਸ਼ਾਸਤਰ ਨੇ, 27 ਸਿਮਰਤੀਆਂ ਨੇ। ਮਹਾਰਾਜ ਕਹਿੰਦੇ ਇਹ ਸਭ ਨਾਮ ਦੇ ਅਧੀਨ ਨੇ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਕਿਉਂਕਿ ਅਸੀਂ ਵਿਚਾਰਦੇ ਨਹੀਂ, ਪੜ੍ਹੀ ਜਾਂਦੇ ਹਾਂ। ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਜਿਹੜੀ ਗੰਗਾ ਹੈ ਜਿਹਨੂੰ ਲੋਕ ਪਵਿੱਤਰ ਕਹਿੰਦੇ ਨੇ, ਹੇ ਪ੍ਰਭੂ ਤੇਰੇ ਨਾਮੀ ਪੁਰਸ਼ ਨੇ ਜਿਹੜੇ, ਇਹ ਤੇ ਉਹਨਾਂ ਦੇ ਚਰਨਾਂ 'ਚ ਵਹਿੰਦੀ ਹੈ। ਸ਼ਾਖਾ ਤੀਨ ਮੂਲ ਮਤ ਰਾਵੈ, ਤਾਂ ਤੂੰ ਸਰਬ ਵਿਡਾਣੀ। ਇਹ ਸੰਸਾਰ ਤਿੰਨ ਸ਼ਾਖਾਂ ਵਿੱਚ ਰਮ ਰਿਹਾ, ਭੋਗ ਰਿਹਾ ਸੰਸਾਰ। ਰਜੋਗੁਣ, ਤਮੋਗੁਣ, ਸਤੋਗੁਣ, ਇਹ ਤਿੰਨਾਂ ਦੇ ਅਧੀਨ ਇਹ ਸੰਸਾਰ ਚੱਲਦਾ ਪਿਆ ਹੈ। ਤੇ ਪ੍ਰਭੂ ਤੇਰੀ ਇਸ ਲੀਲਾ ਨੂੰ ਵੇਖ ਕੇ ਬੜੀ ਹੈਰਾਨੀ ਹੁੰਦੀ ਕਿ ਲੋਕ ਨਾਮ ਨੂੰ ਛੱਡ ਕੇ ਇਹ ਰਜੋਗੁਣ, ਤਮੋਗੁਣ, ਸਤੋਗੁਣ ਵਿੱਚ ਹੀ ਉਲਝੇ ਹੋਏ ਨੇ। ਤਾਂ ਕੇ ਚਰਨ ਜਪੈ ਜਨ ਨਾਨਕ, ਬੋਲੇ ਅੰਮ੍ਰਿਤ ਬਾਣੀ। ਬਾਬਾ ਅਮਰਦਾਸ ਜੀ ਮਹਾਰਾਜ ਕਹਿੰਦੇ, ਪ੍ਰਭੂ ਜੀ ਮੈਂ ਤੇ ਇਸ ਕਰਕੇ ਤੁਹਾਡੇ ਇਸ ਚਰਨ ਕਮਲਾਂ ਨੂੰ ਜਪਦਾ ਹਾਂ, ਇਸ ਮਾਰਗ ਨੂੰ ਧਿਆਉਂਦਾ ਹਾਂ ਤੇ ਮੁਖੋਂ ਹਮੇਸ਼ਾ ਅੰਮ੍ਰਿਤਮਈ ਬਾਣੀ ਬੋਲਦਾ ਹਾਂ, ਤੇਰੇ ਨਾਮ ਦੀ ਬਾਣੀ ਹੀ ਬੋਲਦਾ ਹਾਂ, ਮੈਂ ਹੋਰ ਕੋਈ ਕਰਮਕਾਂਡ ਨਹੀਂ ਕਰਦਾ। ਮੈਂ ਵਿਖਾਵੇ ਦੇ ਕਰਮਕਾਂਡ ਤਿਆਗ ਦਿੱਤੇ ਸਾਰੇ, ਕਿਉਂਕਿ ਗੁਰੂ ਅਮਰਦਾਸ ਜੀ ਮਹਾਰਾਜ 20 ਸਾਲ ਤੀਰਥਾਂ ਤੇ ਜਾਂਦੇ ਰਹੇ ਤੇ ਜਦੋਂ ਪ੍ਰਾਪਤ ਹੋਇਆ ਤਾਂ ਘਰ ਦੇ ਵਿੱਚੋਂ ਹੀ ਬੀਬੀ ਅਮਰੋ, ਜਿਹੜੀ ਕਿ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਬੇਟੀ ਹੈ, ਇਹਨਾਂ ਦੇ ਭਤੀਜੇ ਨੂੰ ਵਿਆਹੀ ਹੋਈ। ਸਵੇਰੇ ਅੰਮ੍ਰਿਤ ਵੇਲੇ ਜਦੋਂ ਸਵਾਣੀਆਂ ਦੁੱਧ ਰਿੜਕਦੀਆਂ, ਟਿਕੀ ਹੋਏ ਨਾਲ ਸੁਰਤ ਨਾਲ ਜਦੋਂ ਉਹ ਨਾਲ ਪੜ੍ਹ ਰਹੇ ਨੇ, ਬਾਣੀ ਪੜ੍ਹਦੇ ਪਏ ਨੇ, ਬਾਬਾ ਅਮਰਦਾਸ ਜੀ ਸੁਣਦੇ ਪਏ ਨੇ ਤੇ ਉਹਨਾਂ ਨੂੰ ਪੁੱਛਿਆ ਕਿ ਬੇਟਾ, ਇਹ ਜਿਹੜੀ ਤੁਸੀਂ ਬਾਣੀ ਪੜ੍ਹਦੇ ਹੋ, ਇਹ ਕਿਹਦੀ ਪੜ੍ਹਦੇ ਹੋ? ਉਹਨਾਂ ਨੇ ਕਿਹਾ ਇਹ ਬਾਣੀ ਗੁਰੂ ਨਾਨਕ ਪਾਤਸ਼ਾਹ ਦੀ ਹੈ। ਤਾਂ ਮਹਾਰਾਜ ਨੇ ਕਿਹਾ ਕਿ ਮੈਂ ਮਿਲਣਾ ਚਾਹੁੰਦਾ ਉਹਨਾਂ ਨੂੰ। ਕਹਿੰਦੇ ਉਹ ਤੇ ਚੜ੍ਹਾਈ ਕਰ ਗਏ ਨੇ, ਉਹਨਾਂ ਦੀ ਜਗ੍ਹਾ ਮੇਰੇ ਪਿਤਾ ਜੀ ਨੇ। ਜਦੋਂ ਅਸੀਂ ਇਸ ਚੀਜ਼ ਨੂੰ ਪੜ੍ਹਦੇ ਹਾਂ, ਐਸੀ ਕੋਈ ਗੱਲ ਨਹੀਂ, ਜਦੋਂ ਵਿਆਹੁਣ ਗਏ ਹੋਣਗੇ ਤਾਂ ਨਾਲ ਗਏ ਵੀ ਹੋਣਗੇ, ਤਾਏ ਸਨ, ਮਿਲਣੀ ਵੀ ਹੋਈਆਂ ਹੋਣਗੀਆਂ, ਪਰ ਉਦੋਂ ਨਹੀਂ ਵੇਖਿਆ। ਜਦੋਂ ਬਾਣੀ ਨੂੰ ਸੁਣਿਆ, ਬਾਣੀ ਨੂੰ ਵਿਚਾਰਿਆ, ਹਜੇ ਕਿ ਗੁਰੂ ਅੰਗਦ ਦੇਵ ਨੂੰ ਮਿਲ ਚੁੱਕੇ ਨੇ ਉਹ ਪਹਿਲਾਂ ਵਿਆਹ ਦੇ ਵਿੱਚ, ਪਰ ਜਦੋਂ ਬਾਣੀ ਨੂੰ ਸੁਣਿਆ, ਬਾਣੀ ਹਿਰਦੇ ਤੇ ਵੱਜੀ ਜਾ ਕੇ, ਉਦੋਂ ਕਿਹਾ ਕਿ ਮੈਂ ਹੁਣੇ ਹੀ ਮਿਲਣਾ ਚਾਹੁੰਦਾ। ਉਦੋਂ ਗਏ ਨੇ, ਉਦੋਂ ਫਿਰ ਸਾਰਾ ਕੁਝ ਤਿਆਗ ਦਿੱਤਾ, ਕਰਮਕਾਂਡ ਸਾਰੇ ਤਿਆਗ ਦਿੱਤੇ ਉਹਨਾਂ ਨੇ ਉਸੇ ਵੇਲੇ, ਉੱਥੇ ਹੀ ਰਹਿ ਗਏ। ਬਾਕੀ ਆਪਾਂ ਸਾਰੇ ਜਾਣਦੇ ਹਾਂ ਇਸ ਗੱਲ ਨੂੰ, ਇਤਿਹਾਸ ਨੂੰ। ਸੋ ਅੱਜ ਅਸੀਂ ਉਹਨਾਂ ਦੀ ਬਾਣੀ ਪੜ੍ਹ ਰਹੇ ਹਾਂ, ਗੁਰੂ ਅਮਰਦਾਸ ਮਹਾਰਾਜ ਦੀ। 33 ਕਰੋੜੀ ਦਾਸ ਤੁਮਾਰੇ, ਰਿੱਧ ਸਿੱਧ ਪ੍ਰਾਣ ਆਧਾਰੀ, ਤਾਂ ਕੇ ਰੂਪ ਨ ਜਾਈ ਲਖਣੇ, ਕਿਆ ਕਰ ਆਪ ਵਿਚਾਰੀ। ਹੇ ਪ੍ਰਭੂ ਜੀ, 33 ਕਰੋੜ ਦੇਵਤਾ ਹੈ ਜਿਹਨੂੰ ਦੁਨੀਆ ਮੰਨਦੀ, ਇਹ ਸਾਰੇ ਹੀ ਤੇਰੇ ਦਾਸ ਨੇ। ਰਿੱਧੀਆਂ ਸਿੱਧੀਆਂ ਤੂੰ ਸਾਡੇ ਪ੍ਰਾਣਾਂ ਦਾ ਆਸਰਾ ਹੈ। ਰਿੱਧ ਸਿੱਧ ਨਾਮੈ ਕੀ ਦਾਸੀ। ਗੁਰਮੁਖ ਜਿਹੜਾ ਰਿੱਧੀਆਂ ਸਿੱਧੀਆਂ ਪਿੱਛੇ ਨਹੀਂ ਦੌੜਦਾ, ਰਿੱਧੀਆਂ ਪਿੱਛੀਆਂ ਸਿੱਧੀਆਂ ਤੇ ਉਹਨਾਂ ਦੇ ਪਿੱਛੇ ਆਉਂਦੀਆਂ ਨੇ। ਇਸ ਕਰਕੇ ਪ੍ਰਭੂ ਜੀ ਤੂੰ ਸਾਡੇ ਪ੍ਰਾਣਾਂ ਦੇ ਆਸਰੇ ਹੋ, ਤਾਂ ਕਿ ਰੂਪ ਨਾ ਜਾਈ ਲਖਣੇ, ਕਿਆ ਕਰ ਆਖ ਵਖਾਣੀ। ਤੇ ਜਿਹੜੇ ਤੇਰੇ ਨਾਮ ਨੂੰ ਜਪਦੇ ਨੇ, ਜਿਹੜੇ ਤੈਨੂੰ ਸਿਮਰਦੇ ਨੇ, ਜਿਹੜੇ ਤੈਨੂੰ ਅਰਾਧਦੇ ਨੇ, ਉਹਨਾਂ ਦੇ ਰੂਪ ਬਿਆਨ ਕਰਨੇ ਔਖੇ ਨੇ। ਇਸ ਕਰਕੇ ਪ੍ਰਭੂ ਜੀ ਅਸੀਂ ਕੀ ਆਖ ਕੇ ਵਖਿਆਣ ਕਰੀਏ? ਜਿਹੜੇ ਤੇਰੇ ਪਿਆਰੇ ਨੇ, ਤੈਨੂੰ ਸਿਮਰਨ ਵਾਲੇ ਨੇ, ਜਿਹੜੇ ਜਿਨ੍ਹਾਂ ਨੇ ਸਭ ਕੁਝ ਤਿਆਗ ਕੇ ਸਿਰਫ ਨਾਮ ਨਾਲ ਜੁੜੇ, ਜਿਹੜੇ ਨਾਮ ਤੇਰੋ ਆਰਤੀ ਮਜ਼ਨ ਮੁਰਾਰੇ। ਰਵਿਦਾਸ ਜੀ ਮਹਾਰਾਜ ਵੀ ਇਹ ਗੱਲ ਕਹਿੰਦੇ ਨੇ, ਨਾਮ ਹੀ ਸਭ ਤੋਂ ਉੱਤਮ ਹੈ।
ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਜਿਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਤੀਨ ਗੁਣਾ ਤੇਰੇ ਜੁਗ ਹੀ ਅੰਤਰ, ਚਾਰੇ ਤੇਰੀਆਂ ਖਾਣੀ। ਕਰਮ ਹੋਵੈ ਤਾਂ ਪਰਮ ਪਦ ਪਾਈਐ, ਕਥੇ ਅਕਥ ਕਹਾਣੀ। ਇਹ ਸੰਸਾਰ ਤਿੰਨ ਗੁਣਾਂ ਵਿੱਚ ਹੈ, ਰਜੋ ਗੁਣ, ਤਮੋ ਗੁਣ, ਸਤੋ ਗੁਣ ਚ। ਚਾਰ ਖਾਣੀਆਂ ਨੇ, ਅੰਡਜ, ਜੇਰਜ, ਸੇਤਜ, ਉਤਭੁਜ। ਇਹ ਸੰਸਾਰ ਵਿਚਰ ਰਿਹਾ ਹੈ, ਸਾਰੇ ਹੀ ਤੈਨੂੰ ਧਿਆਉਂਦੇ ਨੇ, ਪਰ ਪ੍ਰਭੂ ਜੀ ਜਿਨ੍ਹਾਂ ਉੱਤੇ ਕਰਮ ਹੋਵੇ, ਜਿਨ੍ਹਾਂ ਉੱਤੇ ਤੂੰ ਬਖਸ਼ਿਸ਼ ਕਰ ਦਿੰਦਾ ਹੈ, ਕਰਮ ਹੋਵੇ ਤਾਂ ਪਰਮ ਪਦ ਪਾਈਐ। ਇਹ ਪਰਮ ਪਦ, ਇਹ ਉੱਚੀ ਅਵਸਥਾ, ਸਹਿਜ ਅਵਸਥਾ, ਨਿਜ ਘਰ ਉਹਨਾਂ ਨੂੰ ਪ੍ਰਾਪਤ ਹੁੰਦਾ ਜਿਨ੍ਹਾਂ ਉੱਤੇ ਤੂੰ ਬਖਸ਼ਿਸ਼ ਕਰਦਾ ਹੈ, ਜਿਨ੍ਹਾਂ ਉੱਤੇ ਤੂੰ ਕਿਰਪਾ ਕਰਦਾ ਹੈ। ਕਥੇ ਅਕਥ ਕਹਾਣੀ, ਉਹ ਗੁਰਮੁਖ ਪਿਆਰੇ ਹੀ ਤੇਰੀ ਇਸ ਅਕਥ ਕਥਾ ਨੂੰ ਬਿਆਨ ਕਰ ਸਕਦੇ ਨੇ, ਜਿਨ੍ਹਾਂ ਉੱਤੇ ਤੂੰ ਕਿਰਪਾ ਕਰਦਾ, ਜਿਸ ਨੂੰ ਤੂੰ ਜਾਣਾਏ ਸੋਈ ਜਣ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਨਹੀਂ ਤੇ ਕਹਿ ਤੇ ਸਾਰੇ ਹੀ ਰਹੇ ਆ, ਪਰ ਜਿਨ੍ਹਾਂ ਉੱਤੇ ਤੂੰ ਕਿਰਪਾ ਕਰਦਾ, ਤੇਰੀ ਇਸ ਭੇਦ ਨੂੰ ਉਹ ਸਮਝਦੇ ਨੇ, ਉਹ ਜਾਣਦੇ ਨੇ। ਤੂੰ ਕਰਤਾ ਕੀਆ ਸਭ ਤੇਰਾ, ਕਿਆ ਕੋ ਕਰੇ ਪੁਰਾਣੀ। ਜਾਂ ਕੋ ਨਦਰ ਕਰੈ ਤੂੰ ਆਪਣੀ, ਸਾਈ ਸੱਚ ਸਮਾਣੀ। ਹੇ ਪ੍ਰਭੂ ਜੀ, ਤੁਸੀਂ ਸਾਰੀ ਸ੍ਰਿਸ਼ਟੀ ਦੇ ਕਰਤਾ ਹੋ, ਕਰਤਾ ਪੁਰਖ ਹੋ ਤੁਸੀਂ, ਸਾਰਾ ਕੁਝ ਕੀਤਾ ਤੁਹਾਡਾ ਹੀ ਹੈ। ਇਹ ਪ੍ਰਾਣੀ, ਇਹ ਜੀਵ ਕੀ ਕਹਿ ਸਕਦਾ ਹੈ? ਉਹ ਤੇ ਆਪ ਤੇਰਾ ਕੀਤਾ ਹੋਇਆ, ਤੇਰਾ ਬਣਾਇਆ ਹੋਇਆ, ਤੇਰਾ ਬਣਾਇਆ ਹੋਇਆ ਕੀ ਕਰ ਸਕਦਾ ਹੈ? ਉਹ ਤੇਰੇ ਬਾਰੇ ਕੀ ਕਹਿ ਸਕਦਾ ਹੈ? ਜਾਂ ਕੋ ਨਜ਼ਰ ਕਰੈ ਤੂੰ ਆਪਣੀ, ਜਿਨ੍ਹਾਂ ਉੱਤੇ ਤੂੰ ਆਪਣੀ ਮਿਹਰ ਦੀ ਨਜ਼ਰ ਕਰ ਦੇਣਾ ਹੈ, ਸਾਈ ਸੱਚ ਸਮਾਣੀ, ਉਹ ਹੀ ਸਚਿਆਰ ਬਣ ਕੇ ਸੱਚ ਦੁਆਰਾ ਤੇਰੇ ਵਿੱਚ ਜਾ ਸਮਾਉਂਦੇ ਨੇ। ਤੇਰੀ ਹੁਕਮ ਤੇ ਰਜ਼ਾ ਵਿੱਚ ਰਹਿ ਕੇ ਉਹ ਤੈਨੂੰ ਸਿਮਰਦੇ ਨੇ, ਤੇਰਾ ਨਾਮ ਅਰਾਧਦੇ ਨੇ, ਉਹ ਤੇਰੇ ਵਿੱਚ ਜਾ ਸਮਾਉਂਦੇ ਨੇ। ਨਾਮ ਤੇਰਾ ਆਪ ਸਭ ਕੋਈ ਲੇਤ ਹੈ, ਜੇਤੀ ਆਵਣ ਜਾਣੀ। ਜਾਂ ਤੁਧ ਭਾਵੈ ਤਾਂ ਗੁਰਮੁਖ ਬੂਝੈ, ਹੋਰ ਮਨਮੁਖ ਫਿਰੈ ਇਆਣੀ। ਸੱਚੇ ਪਾਤਸ਼ਾਹ ਜੀ, ਨਾਮ ਤੇ ਤੁਹਾਡਾ ਸਾਰੇ ਹੀ ਲੈਂਦੇ ਨੇ। ਕੋਈ ਰਾਮ ਆਖਦਾ, ਕੋਈ ਅੱਲਾ ਆਖਦਾ, ਵੱਖਰੇ ਵੱਖਰੇ ਨਾਵਾਂ ਨਾਲ ਤੈਨੂੰ ਲੋਕ ਯਾਦ ਕਰਦੇ ਨੇ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੋਸਈਆਂ, ਕੋਈ ਅਲਾਹੇ।
ਤੂੰ ਕਾਰਨ ਕਰਨ ਕਰੀਮ ਹੈ, ਤੂੰ ਕਰਤਾ ਹੈ ਸਾਰੀ ਸ੍ਰਿਸ਼ਟੀ ਦਾ। ਨਾਮ ਤੇਰਾ ਸਭ ਕੋਈ ਲੇਤ ਹੈ, ਜੇਤੀ ਆਵਣ ਜਾਣੀ। ਜਿੰਨੀ ਜੀਵ ਆ ਰਹੇ ਨੇ, ਜਾ ਰਹੇ ਨੇ, ਸਾਰੇ ਤੇਰਾ ਨਾਮ ਲੈਂਦੇ ਨੇ। ਜਾਂ ਤੁਧ ਭਾਵੈ ਤਾਂ ਗੁਰਮੁਖ ਬੂਝੈ, ਜੇ ਤੈਨੂੰ ਭਾ ਜਾਏ ਤਾਂ ਗੁਰੂ ਵਾਲਾ ਬਣ ਕੇ, ਗੁਰਮੁਖ ਬਣ ਕੇ ਇਸ ਬੁਝਾਰਤ ਨੂੰ ਉਹ ਬੁੱਝ ਲੈਂਦੇ ਨੇ, ਜਿਨ੍ਹਾਂ ਉੱਤੇ ਤੂੰ ਕਿਰਪਾ ਕਰਦਾ ਹੈ, ਜਿਨ੍ਹਾਂ ਉੱਤੇ ਤੂੰ ਬਖਸ਼ਿਸ਼ ਕਰਦਾ ਹੈ। ਹੋਰ ਮਨਮੁਖ ਫਿਰੈ ਇਆਣੀ, ਹੋਰ ਮਨ ਦੇ ਪਿੱਛੇ ਲੱਗੀ ਹੋਈ ਇਹ ਜੀਵ, ਇਹ ਦੁਨੀਆ ਬੇਸਮਝ ਹੋਈ ਤੁਰੀ ਫਿਰਦੀ ਹੈ। ਬਸ ਦੇਖਾ ਦੇਖੀ ਸਭ ਕਰੈ, ਮਨਮੁਖ ਬੂਝ ਨਾ ਪਾਏ। ਹੁਕਮੈ ਬੂਝੈ ਤਾਂ ਦਰ ਸੂਝੈ। ਜਿਨ੍ਹਾਂ ਨੇ ਤੇਰੇ ਹੁਕਮ ਨੂੰ ਬੁੱਝਿਆ, ਜਾਣਿਆ, ਉਹਨਾਂ ਨੇ ਆਪਣੀ ਹਉਮੈ ਨੂੰ ਗਵਾਇਆ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਏ। ਉਹਨਾਂ ਨੂੰ ਸਮਝ ਆਈ ਇਸ ਗੱਲ ਦੀ, ਉਹਨਾਂ ਨੇ ਜਾਣਿਆ, ਪਹਿਚਾਣਿਆ, ਉਹਨਾਂ ਨੇ ਹਿਰਦੇ ਵਿੱਚ ਧਾਰਨ ਕੀਤਾ ਜਿਨ੍ਹਾਂ ਉੱਤੇ ਤੂੰ ਕਿਰਪਾ ਕੀਤੀ ਹੈ। ਚਾਰੇ ਵੇਦ ਬ੍ਰਹਮੇ ਕੋ ਦੀਏ, ਪੜ ਪੜ ਕਰੇ ਵਿਚਾਰੀ। ਤਾਂ ਕਾ ਹੁਕਮ ਨਾ ਬੂਝੈ ਬਪੜਾ, ਨਰਕ ਸੁਰਗ ਅਵਤਾਰੀ। ਬ੍ਰਹਮੇ ਨੂੰ ਬਹੁਤ ਵੱਡਾ ਵਿਦਵਾਨ ਮੰਨਿਆ ਗਿਆ ਹੈ। ਕਹਿੰਦੇ ਚਾਰੇ ਵੇਦਾਂ ਨੂੰ ਉਹ ਪੜ੍ਹ ਕੇ ਵਿਚਾਰ ਕਰਦਾ ਰਿਹਾ, ਜਿਵੇਂ ਆਪਾਂ ਕਰੀ ਜਾਂਦੇ ਹਾਂ ਜੀ, ਤੇ ਸਿਰਫ ਕਰਕੇ ਹੀ ਚਲੇ ਜਾਂਦੇ ਆ ਜੀ। ਵਾਹ, ਬੋਲਣਾ ਇੱਕ ਕਲਾ ਹੈ, ਬਹੁਤ ਵਧੀਆ ਵਿਚਾਰ ਕਰਕੇ ਜੇ ਕੋਈ ਜਾਂਦਾ ਹੈ। ਮੈਂ ਕਈ ਵਾਰੀ ਗੱਲ ਕਹੀ ਹੈ ਇੱਥੇ, ਜੋ ਆਪਾਂ ਬੋਲ ਕੇ ਜਾਂਦੇ ਹਾਂ, ਜੋ ਅਸੀਂ ਸੁਣ ਕੇ ਜਾਂਦੇ ਹਾਂ, ਜੇ ਅਸੀਂ ਉਹਨੂੰ ਅਡੋਪਟ ਨਹੀਂ ਕਰਦੇ, ਆਪਣੀ ਜ਼ਿੰਦਗੀ ਵਿੱਚ ਧਾਰਨ ਨਹੀਂ ਕਰਦੇ, ਤਾਂ ਸਾਡਾ ਇਹ ਅੱਧਾ ਘੰਟਾ ਲਾਇਆ ਬੇਕਾਰ ਹੈ ਜੀ, ਫਜ਼ੂਲ ਹੋ ਜਾਏਗਾ। ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ। ਉੱਥੇ ਬ੍ਰਹਮੇ ਨੂੰ ਕਿਹਾ ਮਹਾਰਾਜ ਨੇ, ਕਹਿੰਦੇ ਬ੍ਰਹਮੇ ਵਰਗੇ ਵੀ ਵਿਚਾਰਾਂ ਕਰਦੇ ਰਹੇ, ਕਰਦੇ ਰਹੇ, ਪਰ ਪ੍ਰੈਕਟੀਕਲੀ ਤੌਰ ਤੇ ਨਾ ਰਹੇ, ਆਪਣੇ ਜੀਵਨ ਵਿੱਚ ਕੁਝ ਧਾਰਨ ਨਾ ਕੀਤਾ। ਇਸ ਕਰਕੇ ਮਨ ਤਾਂ ਕਾ ਹੁਕਮ ਨਾ ਬੂਝੈ ਬਪੜਾ, ਉਹ ਵਿਚਾਰਾ ਹੁਕਮ ਨਾ ਸਮਝ ਸਕਿਆ ਉਸ ਮਾਲਕ ਦਾ, ਆਪਣੇ ਆਪ ਨੂੰ ਹੀ ਬਹੁਤ ਵੱਡਾ ਸਮਝਣ ਲੱਗ ਪਿਆ। ਕਿਉਂਕਿ ਗਿਆਨ ਜਿਹੜਾ ਹੈ ਇਹ ਸਾਡੇ ਅੰਦਰ ਚਾਨਣ ਕਰਦਾ ਹੈ, ਪਰ ਕਈ ਵਾਰੀ ਗਿਆਨਵਾਨ ਬੰਦਾ ਜਿਹੜਾ ਹੈ ਉਹ ਬਹੁਤ ਹਉਮੈ ਪ੍ਰਗਟ ਕਰਦਾ ਹੈ। ਜੇ ਕਿਤੇ ਗਿਆਨਵਾਨ ਬੰਦਾ ਹਉਮੈ 'ਚ ਆ ਜਾਏ, ਉਹ ਸਮਾਜ ਲਈ ਸਭ ਤੋਂ ਜ਼ਿਆਦਾ ਖਤਰਨਾਕ ਹੁੰਦਾ ਹੈ। ਇੱਥੇ ਮਹਾਰਾਜ ਕਹਿੰਦੇ ਉਹ ਵਿਚਾਰਾ ਇੰਜ ਕਰਦਾ ਰਿਹਾ, ਨਰਕ ਸੁਰਗ ਅਵਤਾਰੀ, ਇਸ ਕਰਕੇ ਨਰਕ ਸੁਰਗ ਭੁਗਤਦਾ ਰਿਹਾ, ਜੰਮਣ ਮਰਨ ਦੇ ਗੇੜ 'ਚ ਪਿਆ ਰਿਹਾ, ਮੁਕਤ ਨਾ ਹੋ ਸਕਿਆ। ਜੁਗਾ ਜੁਗ ਕੇ ਰਾਜੇ ਕੀਏ, ਗਾਵੇ ਕਰ ਅਵਤਾਰੀ। ਤਿਨ ਭੀ ਅੰਤ ਨ ਪਾਇਆ ਤਾਂ ਕਾ, ਕਰ ਕਰ ਆਖ ਵਿਚਾਰੀ। ਆਪਣੇ ਸਮੇਂ ਸਮੇਂ ਦੇ ਰਾਜੇ ਹੋਏ, ਰਾਮਚੰਦਰ ਜੀ ਹੋਏ ਨੇ, ਕ੍ਰਿਸ਼ਨ ਜੀ ਹੋਏ ਨੇ, ਹੋਰ ਅਨੇਕਾਂ ਹੋਏ ਨੇ, 10 ਅਵਤਾਰ ਮੰਨੇ ਗਏ ਨੇ। ਪਰ ਮਹਾਰਾਜ ਕਹਿੰਦੇ ਨਹੀਂ ਭਾਈ, ਉਹ ਆਪਣੇ ਆਪ ਨੂੰ ਅਵਤਾਰ ਕਹਾਉਂਦੇ ਰਹੇ।
ਤਿਨ ਵੀ ਅੰਤ ਨਾ ਪਾਇਆ ਤਾਂ ਕਾ, ਉਸ ਵਾਹਿਗੁਰੂ ਅਕਾਲ ਪੁਰਖ ਦਾ ਉਹ ਵੀ ਅੰਤ ਨਾ ਪਾ ਸਕੇ। ਕਿਆ ਕਰ ਆਖ ਵਿਚਾਰੀ, ਦੱਸੋ ਮਰਗ ਨੇ ਕੀ ਆਖ ਕੇ ਤੇਰੀ ਵਿਚਾਰ ਕਰੀਏ। ਜਿਨ੍ਹਾਂ ਨੂੰ ਲੋਕ ਪੂਜਦੇ ਨੇ, ਜਿਨ੍ਹਾਂ ਨੂੰ ਲੋਕ ਭਗਵਾਨ ਕਹਿੰਦੇ ਨੇ, ਉਹ ਵੀ ਤੇਰਾ ਅੰਤ ਨਾ ਪਾ ਸਕੇ, ਕਿਉਂ ਤੇ ਸਮੇਂ-ਸਮੇਂ ਦੇ ਰਾਜੇ ਸੀ ਜੀ ਆਪਣੇ ਸਮੇਂ ਦੇ। ਤੂੰ ਸੱਚਾ ਤੇਰਾ ਕੀਆ ਸਭ ਸਾਚਾ, ਦੇ ਤਾਂ ਸੱਚ ਵਖਾਣੀ। ਜਾਂ ਕੋ ਸੱਚ ਬੁਝਾਵੈ ਆਪਣਾ, ਸਹਿਜੇ ਨਾਮ ਸਮਾਣੀ। ਅਖੀਰਲੇ ਬੰਦ ਵਿੱਚ ਫਿਰ ਬਾਬਾ ਅਮਰਦਾਸ ਜੀ ਫੈਸਲਾ ਦਿੰਦੇ ਨੇ, ਤੂੰ ਸੱਚਾ ਤੇਰਾ ਕੀਆ ਸਭ ਸਾਚਾ। ਹੇ ਪ੍ਰਭੂ ਤੂੰ ਸੱਚਾ ਹੈ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇਰਾ ਕੀਤਾ ਹੋਇਆ ਵੀ ਸੱਚਾ ਹੈ। ਜਿਹੜੇ ਗੁਰਮੁਖ ਨੇ ਉਹ ਇਹ ਗੱਲ ਨੂੰ ਸਮਝਦੇ ਨੇ, ਜਾਣਦੇ ਨੇ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਤੂੰ ਵਸਦਾ ਵਿੱਚ, ਇਹ ਸਾਰਾ ਕੁਝ ਤੇਰਾ ਕੀਤਾ ਹੋਇਆ ਸੱਚਾ ਹੈ। ਦੇ ਤਾਂ ਸਾਚ ਵਖਾਣੀ, ਜਿਹਨੂੰ ਤੂੰ ਕਿਰਪਾ ਕਰਦਾ, ਜਿਹਦੇ ਉੱਤੇ ਤੂੰ, ਜਿਨ੍ਹਾਂ ਨੂੰ ਤੂੰ ਨਾਮ ਦੀ ਦਾਤ ਦਿੰਦਾ, ਇਹ ਸੱਚ ਦਾ ਵਖਿਆਣ ਉਹੀਓ ਕਰ ਸਕਦੇ ਨੇ, ਨਹੀਂ ਤਾਂ ਦੇਖਾ ਦੇਖੀ ਸਭ ਕਰੈ, ਮਨਮੁਖ ਬੂਝ ਨਾ ਪਾਏ। ਮੱਖੀ ਤੇ ਮੱਖੀ ਮਾਰੀ ਜਾਂਦੇ ਅਸੀਂ। ਜਿਨ੍ਹਾਂ ਨੂੰ ਤੂੰ ਦਿੰਦਾ, ਸਮਝਾਉਣਾ ਜਿਨ੍ਹਾਂ ਨੂੰ ਇਹ ਦਾਤ, ਉਹ ਹੀ ਤੇਰਾ ਵਖਿਆਣ ਕਰ ਸਕਦੇ, ਨਹੀਂ ਤੇ ਹੰਕਾਰ ਵਿੱਚ ਆ ਜਾਂਦੇ ਹਾਂ ਜੀ ਅਸੀਂ। ਜਦੋਂ ਚਾਰ ਬੰਦੇ ਮੱਥਾ ਟੇਕਣ ਲੱਗ ਜਾਣ ਨਾ, ਅਸੀਂ ਬ੍ਰਹਮ ਗਿਆਨੀ ਹੋ ਜਾਂਦੇ ਹਾਂ ਉਸੇ ਵੇਲੇ। ਫਿਰ ਅਸੀਂ ਨੇੜੇ ਨਹੀਂ ਲੱਗਣ ਦਿੰਦੇ ਕਿਸੇ ਨੂੰ, ਸਾਡੀ ਹਉਮੈ ਜਿਹੜੀ ਆਪਣੇ ਆਪ ਨੂੰ ਦੂਜਿਆਂ ਤੋਂ ਵੱਖਰਾ ਸਮਝਣ ਲੱਗ ਜਾਂਦੇ ਹਾਂ, ਬਸ ਉਦੋਂ ਹੀ ਅਸੀਂ ਟੁੱਟ ਜਾਂਦੇ ਹਾਂ ਉਸ ਮਾਲਕ ਨਾਲੋਂ, ਕਿਉਂਕਿ ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇੱਕ ਠਾਏ। ਤੇ ਪਾਤਸ਼ਾਹ ਸਮਝਾ ਰਹੇ ਨੇ ਇਹ ਗੱਲ ਨੂੰ, ਜਾਂ ਕੋ ਸੱਚ ਬੁਝਾਵੈ ਆਪਣਾ, ਜਿਹਨੂੰ ਤੂੰ ਇਹ ਸੱਚ ਸਮਝਾ ਦੇਵੇਂ, ਬੁਝਾ ਦੇਵੇਂ, ਬੁਝਾਰਤ ਜਿਸ ਨੂੰ ਤੂੰ ਆਪ ਕਰ ਦੇਵੇਂ। ਜੇ ਅਸੀਂ ਆਪੇ ਜਾਣਨ ਜੋਗੇ ਹੁੰਦੇ ਫਿਰ ਤੇ ਕਦੋਂ ਦੇ ਜਾਣ ਲੈਂਦੇ। ਮਗਰ ਆਪਣ ਲੀਆ ਜੇ ਮਿਲੈ ਵਿਛੜ ਕਿਉਂ ਰਵੰਨ, ਅਸੀਂ ਵਿਛੜ ਕੇ ਰੋਂਦੇ ਕਿਉਂ ਫਿਰ ਤੇਰੇ ਕੋਲੋਂ? ਕਿਉਂਕਿ ਸਾਡੀ ਹਉਮੈ ਵੱਧ ਜਾਂਦੀ ਹੈ, ਸਾਡਾ ਹੰਕਾਰ ਵੱਧ ਜਾਂਦਾ ਹੈ। ਉਹ ਕੰਧ ਜਿਹੜੀ ਹਉਮੈ ਦੀ ਵਿਚਾਲੇ ਖੜ੍ਹੀ ਹੋ ਜਾਂਦੀ ਹੈ ਤੇ ਅਸੀਂ ਮੁੜ ਕੇ ਫਿਰ ਤੇਰੇ ਨੂੰ ਟੁੱਟ ਜਾਂਦੇ ਹਾਂ। ਪਾਤਸ਼ਾਹ ਸਮਝਾਉਂਦੇ ਨੇ ਇਹ ਗੱਲ ਨੂੰ ਬਾਬਾ ਅਮਰਦਾਸ ਜੀ ਕਿ ਜਿਹਦੇ ਉੱਤੇ ਤੂੰ ਕਿਰਪਾ ਕਰਦੇ, ਜਿਹਨੂੰ ਤੂੰ ਜਣਾਏ ਸੋਈ ਜਣ ਜਾਣੈ। ਜਾਂ ਕੋ ਸੱਚ ਬੁਝਾਵੈ ਆਪਣਾ, ਜਿਹਨੂੰ ਆਪਣੇ ਸੱਚ ਦੀ ਬੁਝਾਰਤ ਤੂੰ ਸਮਝਾ ਦੇਣਾ ਹੈ, ਸਹਿਜੇ ਨਾਮ ਸਮਾਣੀ, ਉਹ ਸਹਿਜੇ ਹੀ ਨਾਮ ਜਪਦੇ ਜਪਦੇ ਤੇਰੇ ਵਿੱਚ ਜਾ ਸਮਾਉਂਦੇ ਨੇ, ਤੇਰੇ ਵਰਗੇ ਹੋ ਜਾਂਦੇ ਨੇ। ਜਿਉਂ ਪਾਣੀ ਸੰਗ ਪਾਣੀ, ਉਹ ਉਸ ਤਰ੍ਹਾਂ ਹੀ ਹੋਣ ਜਾਂਦੇ ਨੇ। ਜਿਵੇਂ ਜੋਤ ਵਿੱਚ ਜੋਤ ਮਿਲ ਜਾਂਦੀ ਹੈ, ਪਾਣੀ ਵਿੱਚ ਪਾਣੀ ਮਿਲ ਜਾਂਦਾ, ਦੁੱਧ ਵਿੱਚ ਦੁੱਧ ਜਾ ਮਿਲਦਾ। ਕਹਿੰਦੇ ਉਹ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ, ਉਹ ਤੇਰੇ ਵਰਗੇ ਹੋ ਗਏ। ਤੈਨੂੰ ਜਪਦੇ ਜਪਦੇ ਤੇਰੇ ਵਰਗੇ ਹੋ ਗਏ, ਜਿਨ੍ਹਾਂ ਉੱਤੇ ਤੂੰ ਕਿਰਪਾ ਕਰੇ, ਜਿਨ੍ਹਾਂ ਉੱਤੇ ਤੂੰ ਬਖਸ਼ਿਸ਼ ਕਰੇ। ਤੇ ਜਦੋਂ ਅਸੀਂ ਆਪ ਕਰਦੇ ਹਾਂ ਕਿ ਮੈਂ ਕਰ ਰਿਹਾ, ਮੈਂ ਵਿਚਾਰ ਕਰ ਰਿਹਾ, ਮੈਂ ਕੀਰਤਨ ਕਰ ਰਿਹਾ, ਮੈਂ ਪਾਠ ਕਰ ਰਿਹਾ, ਮੇਰੇ ਵਰਗਾ ਕੋਈ ਕਰ ਨਹੀਂ ਸਕਦਾ, ਉਸੇ ਵੇਲੇ ਟੁੱਟ ਗਏ, ਕਿਉਂਕਿ ਹਉਮੈ ਪ੍ਰਗਟ ਹੋ ਗਈ। ਤੇ ਜਿੱਥੇ ਹਉਮੈ ਹੋਏਗੀ ਉੱਥੇ ਨਾਮ ਨਹੀਂ ਹੋਏਗਾ, ਤੇ ਜਦੋਂ ਚਾਨਣ ਹੋਇਆ ਤੇ ਹਉਮੈ ਨਹੀਂ ਹੋਏਗੀ। ਬਸ ਗੱਲ ਇੰਨੀ ਕੁ ਹੈ, ਪਰ ਨੁਕਤਾ ਸਾਨੂੰ ਦਿੱਤਾ ਮਹਾਰਾਜ ਨੇ, ਪ੍ਰਭੂ ਜੀ ਤੇਰੀ ਕਿਰਪਾ ਤੋਂ ਬਿਨਾਂ, ਤੇਰੀ ਬਖਸ਼ਿਸ਼ ਤੋਂ ਬਿਨਾਂ ਇਹ ਚੀਜ਼ ਪ੍ਰਾਪਤ ਨਹੀਂ ਹੋ ਸਕਦੀ। ਨਾਮ ਦੀ ਦਾਤ ਸਾਹਿਬ ਹੱਥ ਵਡਿਆਈਆਂ, ਜਿਸ ਭਾਵੈ ਤਿਸ ਦੇਹ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਤੁਸੀਂ ਆਪ ਕਿਰਪਾ ਕਰਕੇ ਸੰਗਤ ਵਿੱਚ ਲੈ ਆਓ, ਤੁਸੀਂ ਆਪ ਕਿਰਪਾ ਕਰਕੇ ਨਾਮ ਜਪਾ ਲਓ। ਇਹ ਮਨੁੱਖਾ ਜਨਮ ਮਿਲਿਆ, ਮੁੜ ਕੇ ਮਿਲੇ ਜਾਂ ਨਾ ਮਿਲੇ ਸਾਨੂੰ ਨਹੀਂ ਪਤਾ ਇਹਦੇ ਬਾਰੇ, ਅਸੀਂ ਕਿੱਥੇ ਜਾਣਾ, ਪਰ ਤੁਸੀਂ ਕਿਰਪਾ ਕਰਕੇ ਆਹ ਜਿਹੜਾ ਸਮਾਂ ਹੈ, ਮੌਜੂਦਾ ਸਮਾਂ ਅੱਜ ਜੋ ਸਾਡੇ ਕੋਲੇ ਹੈ, ਕੱਲ੍ਹ ਦਾ ਸਾਨੂੰ ਪਤਾ ਕੋਈ ਨਹੀਂ ਸਵਾਸ ਆਉਂਦਾ ਕਿ ਨਹੀਂ ਆਉਂਦਾ, ਜੋ ਲੰਘ ਚੁੱਕਿਆ ਉਹ ਸਾਡੇ ਹੱਥੋਂ ਕਿਰ ਗਿਆ। ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ। ਅਸੀਂ ਅਰਦਾਸ ਕਰਦੇ ਹਾਂ ਤੁਹਾਡੇ ਅੱਗੇ, ਇਹ ਨਾਮ ਦੀ ਦਾਤ ਸਾਡੀ ਝੋਲੀ ਪਾਓ, ਇਹ ਨਾਮ ਤੁਸੀਂ ਆਪ ਜਪਾ ਲਓ ਜੀ, ਤਾਂ ਕਿ ਜਦੋਂ ਅਸੀਂ ਸੰਸਾਰ ਤੋਂ ਜਾਈਏ ਲੋਕ ਸੁਖੀਏ, ਪਰਲੋਕ ਸੁਹੇਲੇ ਹੋ ਕੇ ਜਾਈਏ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।